ਉਹਨਾਂ ਨਾਲ ਮੀਟਿੰਗ ਸੀ ਇਹ ਮੀਟਿੰਗ ਦੇ ਵਿੱਚ ਮਾਨਯੋਗ ਸਿੱਖਿਆ ਮੰਤਰੀ ਜੀ ਮਾਨਯੋਗ ਫైనాన్స్ ਸੈਕਟਰੀ ਦੇ ਮਾਨਯੋਗ ਐਜੂਕੇਸ਼ਨ ਸੈਕਟਰੀ ਜਿਹੜੇ ਹਾਜ਼ਰ ਸੀਗੇ ਆਪਣਾ ਮੁੱਦਾ ਸੀਗਾ ਜਿਹੜਾ ਪੰਜਾਬ ਪੀਐਸਕੇ ਲਾਗੂ ਕਰਾਉਣ ਦਾ ਲੈ ਕੇ ਉਹਦੇ ਦੇ ਵਿਸਤਾਰ ਚ ਗੱਲਬਾਤ ਹੋਈ ਆ ਆਪਾਂ ਪੱਖ ਜਿਹੜਾ ਆਪਦਾ ਵਿਸਤਾਰ ਨਾਲ ਰੱਖਿਆ ਕੋਰਟ ਦੇ ਆਰਡਰ ਵੀ ਵਿਖਾਇਆ ਆਪਣਾ ਇਛਤਿਆਰ ਵੀ ਵਿਖਾਇਆ ਇਹਦੀ ਇਹਦਾ ਇਛਤਿਆਰ ਪਹਿਲਾਂ ਦਾ ਸੀਗਾ ਜਿਹੜੇ ਜਿਹੜੇ ਫైనాన్స్ ਸੈਕਟਰੀ ਆ ਉਹਨਾਂ ਨੇ ਕਿਹਾ ਕਿ ਇਹਦੇ ਤੇ ਖਜ਼ਾਨੇ ਤੇ ਇਨਾ ਬੋਝ ਪੈ ਜਾਣਾ ਉਹਨਾਂ ਨੇ ਕਾਫੀ ਵੱਲੋਂ ਇਹ ਗੱਲਬਾਤ ਕੀਤੀ ਹੈ ਇਹਦੇ ਬਾਰੇ ਮੁੱਖ ਮੰਤਰੀ ਨੂੰ ਮਾਰਯੋਗ ਮੁੱਖ ਮੰਤਰੀ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਆਰਡਰਾਂ ਤੋਂ ਉਹ ਸਾਨੂੰ ਮੰਨਣੇ ਪੈਣੇ ਆ ਜਿਹੜਾ ਇਹਦੇ ਤੇ ਅਸੀਂ ਕੰਮ ਕਰ ਰਹੇ ਆ ਜਿਹੜੀ ਸੈਕਟਰੀ ਵੀ ਇਹ ਕਿਹਾ ਕਿ ਸਾਡੀ ਇਹਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ ਆ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਪੁਨਾਹ ਦੀ ਸੀ ਜਲਦੀ ਇਹਦੇ ਤੇ ਜਿਹੜੇ ਸਪੀਕਿੰਗ ਆਰਡਰ ਉਹ ਜਾਰੀ ਕਰ ਦੇਵਾਂਗੇ ਪਰ ਸਾਥੀਓ ਜਿੰਨਾ ਚਿਰ ਇਹਦੇ ਤੇ ਮੰਨ ਲਓ ਆਪਣੇ ਸਪੀਕਿੰਗ ਆਰਡਰ ਆਪਣੇ ਪੱਖ ਦੇ 6ਵੇਂ ਪੇ ਕਮਿਸ਼ਨ ਦੇ ਹੱਥ ਨਹੀਂ ਆਉਂਦੇ ਉਹਨਾਂ ਚਿਰ ਆਪਾਂ ਇਹਨਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰ ਸਕਦੇ ਪਰ ਅੱਜ ਦੀ ਮੀਟਿੰਗ ਦੇ ਵਿੱਚ ਮਾਰਯੋਗ ਮੁੱਖ ਮੰਤਰੀ ਨੇ ਵੀ ਮਾਰਯੋਗ ਸਿੱਖਿਆ ਮੰਤਰੀ ਨੇ ਵੀ ਇਸੀ ਤੇ ਜ਼ੋਰ ਦਿੱਤਾ ਕਿ ਜੇਕਰ ਸੁਪਰੀਮ ਕੋਰਟ ਦੇ ਆਰਡਰ ਹੈ ਜੋ ਇਹਨਾਂ ਦਾ ਬਣਦਾ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਪਰ ਜਦੋਂ ਆਪਣੇ ਕਾਗਜ਼ ਅੱਪ ਚਾਹਣਗੇ ਛੇਵੇਂ ਪੀਕ ਮਿਸ਼ਨ ਦੇ ਉਹਨਾਂ ਚਿਰ ਆਪਾਂ ਲਗਾਤਾਰ ਆਪਾਂ ਨੂੰ ਸੰਘਰਸ਼ ਕਰਨਾ ਪਊਗਾ ਆਪਾਂ ડી ਕਰਦੇ ਆ ਹਫਤੇ ਦਸਣ ਦੇ ਨਾਲ ਜੇਕਰ ਆਪਣੇ ਆਰਡਰ ਆ ਜਾਂਦੇ ਠੀਕ ਹੈ ਵੀ ਅਗਲੀ ਰਣਨੀਤੀ ਬਣਾ ਕੇ ਆਪਾਂ ਅੱਗੇ ਜੋ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਉਦੋਂ ਅਗਲਾ ਆਪਣਾ ਮੁੱਦਾ ਸੀਗਾ ਜਿਹੜਾ ਰੀਕਾਸਟ ਦਾ ਰੀਕਾਸਟ ਦੇ ਮੁੱਦੇ ਤੇ ਜੋ ਵੀ ਗੱਲਬਾਤ ਹੋਈ ਹੈ ਸੀਐਮ ਸਾਹਿਬ ਨਾਲ ਤੇ ਐਜੂਕੇਸ਼ਨ ਮਿਸਟਰ ਐਜੂਕੇਸ਼ਨ ਸੈਕਟਰ ਨਾਲ ਉਹਦੇ ਤੇ ਉਹਨੂੰ ਮੈਡਮ ਅਮਨਦੀਪ ਜੀ ਦੱਸਣ ਰੀਕਾਸਟ ਦੇ ਬਾਰੇ ਗੱਲ ਹੋਈ ਹੈ ਹਾਂਜੀ ਹਾਂਜੀ ਸਾਥੀਓ ਰੀਕਾਸਟ ਦੇ ਮੁੱਦੇ ਤੇ ਜੋ ਗੱਲਬਾਤ ਹੋਈ ਹੈ ਸੀਐਮ ਨੇ ਸੀਐਮ ਭਗਵੰਤ ਮਾਨ ਜੀ ਨੇ ਆਖਿਆ ਕਿ ਅਸੀਂ ਤੁਹਾਡੇ ਨਾਲ ਤੁਹਾਨੂੰ ਨੌਕਰੀ ਤੋਂ ਬਿਲਕੁਲ ਵੀ ਨਹੀਂ ਕੱਢਿਆ ਜਾਏਗਾ ਉਸ ਤੋਂ ਬਾਅਦ ਐਜੂਕੇਸ਼ਨ ਸੈਕਟਰੀ ਐਜੂਕੇਸ਼ਨ ਮਿਨਿਸਟਰ ਉਹਨਾਂ ਨੇ ਵੀ ਕਿਹਾ ਕਿ ਇਹਨਾਂ ਦਾ 117 ਜਣਿਆਂ ਦਾ ਕੋਈ ਕਸੂਰ ਨਹੀਂ ਹੈ ਹਾਲਾਂਕਿ ਇਹ ‟ਵੇਟਿੰਗ ਲਿਸਟ” ਹੈ ਜੋ ਉਹ ਰੀਕਾਸਟ ਨਹੀਂ ਕੀਤੀ ਗਈ ਲੀਗਲ ਐਡਵਾਈਸ ਲੈ ਕੇ ਉਹ ਦੁਬਾਰਾ ਸਿਲੈਕਟਡ ਲਿਸਟ ਜਾਰੀ ਕਰੇਗਾ ਇਹਤੇ ਦੁਬਾਰਾ ਵਿਚਾਰ ਕਰਦੇ ਉਸ ਤੋਂ ਅਗਲੀ ਜਿਹੜੀ ਆਪਣੀ ਸਾਥੀ ਉਹ ਗੱਲ ਸੀਗੀ ਕਿ ਜਿਹੜਾ ਸਟੇ ਟਾਈਮ ਹੈ ਕਿ ਦੋ ਦੋ ਦਿਨ ਘੱਟਾ ਸਾਥੀਆਂ ਦਾ ਉਹ ਸਟੇਜ ਜਿਹੜਾ ਉਹ ਅੱਗੇ ਮੰਨ ਲਓ ਕੀ ਜੂਨ ਤੱਕ ਜਾਂ ਜੁਲਾਈ ਤੱਕ ਮੰਨਿਆ ਜਾਵੇ ਉੱਥੇ ਐਨਕੀਸ ਦੇ ਸਟੂ ਦੇ ਸੈਕਟਰੀ ਨੇ ਕਿਹਾ ਕਿ ਇਸ ਤਰ੍ਹਾਂ ਟਾਈਮ ਜਿਹੜਾ ਉਹ ਸੀ ਫਿਲਹਾਲ ਨਹੀਂ ਵਧਾ ਸਕਦੇ ਜਿਹੜੇ ਅਗਲੇ ਰਾਉਂਡ ਹੋਣਗੇ ਉੱਥੇ ਅਸੀਂ ਮੰਨ ਲਓ ਹਰ ਸਭ ਤੋਂ ਕੋਸ਼ਿਸ਼ ਕਰਾਂਗੇ ਉਹ ਕਿ ਬੰਦਿਆਂ ਨੂੰ ਕੰਸੀਡਰ ਕੀਤਾ ਜਾਵੇ ਅਸੀਂ ਉਹਨਾਂ ਨੂੰ ਕਿਹਾ ਕਿ ਕੋਈ ਕਸੂਰ ਨਹੀਂ ਉਹਨਾਂ ਦਾ ਕਿ 50% ਦੀ ਸ਼ਬਦ ਕਰਕੇ ਜਿਹੜਾ ਉਹ ਲੇਟ ਹੋਇਆ ਤੇ ਰੀਲੀਵ ਲੇਟ ਹੋਇਆ ਤਾਂ ਕਰਕੇ ਟਾਈਮ ਵਧਾ ਜਾ ਰਿ ਅਗਲਾ ਜਿਹੜਾ ਮੁੱਦਾ ਸੀਗਾ ਸਮਾਜਿਕ ਸਿੱਖਿਆ ਤੇ ਜਿਹੜੀਆਂ ਇੰਗਲਿਸ਼ ਦੀਆਂ ਪੋਸਟਾਂ ਦਾ ਰੇਸ਼ੋ ਬਰਾਬਰ ਕਰਨ ਬਾਰੇ ਉੱਥੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਆਲਰੇਡੀ ਤੁਸੀਂ ਪਹਿਲਾਂ ਵੀ ਦੱਸਿਆ ਸੀ ਮੀਟਿੰਗ 'ਚ ਆਲਰੇਡੀ ਕੰਮ ਕਰ ਰਹੇ ਹਾਂ ਤੇ ਇਹਨਾਂ ਬਦਲੀਆਂ ਦੇ ਵਿੱਚ ਉਹ ਰੇਸ਼ੋ ਬਰਾਬਰ ਕਰਕੇ ਐਸਐਸਟੀ ਦੀ ਇੰਗਲਿਸ਼ ਦੀ ਉਹ ਖਾਲੀ ਪੋਸਟਾਂ ਜਿਹੜੀਆਂ ਇੰਗਲਿਸ਼ ਦੀਆਂ ਵਿਖਾਈਆਂ ਜਾਣਗੀਆਂ ਅੱਗੇ ਸਾਥੀਓ ਜੋ ਵੀ ਆਪਣਾ ਆਪਾਂ 10-12 ਦਿਨ ਵੇਟ ਕਰਾਂਗੇ ਜੋ ਵੀ ਆਪਣੇ ਜੇ ਪੋਜ਼ਿਟਿਵ ਪਾਕ ਪਾਉਂਦਾ 50 ਪੇਸਕਲ ਨੂੰ ਲੈ ਕੇ ਤੇ ਬਾਕੀ ਮੰਗਾਂ ਨੂੰ ਲੈ ਕੇ ਤਾਂ ਠੀਕ ਹੈ ਨਹੀਂ ਆਪਾਂ ਆਉਣ ਵਾਲੇ ਦਿਨਾਂ 'ਚ ਕਾਨੂੰਨੀ ਲੜਾਈ ਵੀ ਉਸੇ ਤਰ੍ਹਾਂ ਜਾਰੀ ਰੱਖਾਂਗੇ ਇਸ ਸੰਘਰਸ਼ ਦੀ ਲੜਾਈ ਵੀ ਲੜਾਂਗੇ ਜੋ ਵੀ ਅਪਡੇਟ ਹੋਊਗੀ ਤੁਹਾਨੂੰ ਗਰੁੱਪਾਂ 'ਚ ਦੇ ਦਿੱਤੀ ਜਾਊਗੀ ਅੱਜ ਦੀ ਮੀਟਿੰਗ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਸਾਰਤਕ ਰਹੀ ਬਹੁਤ-ਬਹੁਤ ਧੰਨਵਾਦ